ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਜਿੰਦਾਬਾਦ। ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਜੀ ਚੀਮਾ ਜਿੰਦਾਬਾਦ, ਜਿੰਦਾਬਾਦ। ਵਿੱਤ ਮੰਤਰੀ ਸ਼੍ਰੀ ਹਰਪਾਲ ਸਿੰਘ ਜੀ ਚੀਮਾ ਜਿੰਦਾਬਾਦ, ਜਿੰਦਾਬਾਦ। Milkfed Chairman Shri Narinder Singh ji Shergill ਜਿੰਦਾਬਾਦ, ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਸਰਦਾਰ ਹਰਪਾਲ ਸਿੰਘ ਜੀ ਚੀਮਾ ਜਿੰਦਾਬਾਦ। ਡਾਕਟਰ ਗੁਰਪ੍ਰੀਤ ਕੌਰ ਮਾਨ ਜਿੰਦਾਬਾਦ। ਰਾਜਵੀਰ ਸਿੰਘ ਜੀ ਓਐਸਡੀ ਸਾਹਿਬ ਜਿੰਦਾਬਾਦ। ਸੁਖਬੀਰ ਸਿੰਘ ਜੀ ਓਐਸਡੀ ਸਾਹਿਬ ਜਿੰਦਾਬਾਦ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪੂਰੇ ਪੰਜਾਬ ਦੇ ਜਿਹੜੇ ਵੇਰਕਾ ਦੇ ਮੁਲਾਜ਼ਮ ਸੀਗੇ, ਉਹਨਾਂ ਦੇ ਵੱਲੋਂ ਦਿਨ ਬ ਦਿਨ ਜਿਹੜੀ ਹੜਤਾਲ ਸੀ ਉਹ ਕੀਤੀ ਜਾ ਰਹੀ ਸੀ। ਲਗਾਤਾਰ ਲੰਬਾ ਪ੍ਰਦਰਸ਼ਨ ਚੱਲਦਾ ਆ ਰਿਹਾ ਸੀ, ਪਰ ਅੱਜ ਸਾਰੇ ਵੇਰਕਾ ਮੁਲਾਜ਼ਮਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਤਾਂ ਆਪਾਂ ਖੁਸ਼ੀ ਦਾ ਮਾਹੌਲ ਜ਼ਰੂਰ ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਪੂਰੇ ਮੁਲਾਜ਼ਮ ਨੇ ਜਿਹੜੇ ਹਨਾ, ਮੈਂ ਸੁਣਿਆ ਕਹਿੰਦੇ ਅੱਜ ਜਿਹੜੇ ਵੇਰਕਾ ਦੇ ਮੁਲਾਜ਼ਮ ਸੀ ਉਹਨਾਂ ਦੇ ਘਰੇ ਘਿਓ ਦੇ ਦੀਵੇ ਜਲੇ ਨੇ, ਵਜ੍ਹਾ ਕੀ ਹੈ?
ਵਜ੍ਹਾ ਇਹ ਹੈ ਜੀ, ਦੇਖੋ ਜਿਹੜੀ ਤੁਸੀਂ ਗੱਲ ਕਹੀ ਵੀ ਘਿਓ ਦੇ ਦੀਵੇ ਬਲ ਰਹੇ ਆ, ਉਹ ਰਾਤ ਤੁਸੀਂ ਮੋਹਾਲੀ ਪਲਾਂਟ ਦੇਖ ਹੀ ਲਿਆ ਤੇ ਸਾਰੇ ਪਲਾਂਟਾਂ ਦੇ ਬਾਹਰ ਤੇ ਮੁਲਾਜ਼ਮਾਂ ਦੇ ਘਰਾਂ 'ਚ ਦੇਸੀ ਘਿਓ ਦੇ ਦੀਵੇ ਬਲੇ ਆ ਰਾਤ, ਕਿਉਂਕਿ ਇਹ ਜਿਹੜਾ ਸਮਾਂ ਇਹ 2018 ਦੇ ਵਿੱਚ ਪੁਰਾਣੀਆਂ ਸਰਕਾਰਾਂ ਵੱਲੋਂ ਇੱਕ ਪਾਲਿਸੀ ਬਣਾਈ ਗਈ ਸੀਗੀ ਵੀ ਜਿਹੜਾ ਪੰਜਾਬ ਦਾ ਦੁੱਧ ਹੈ ਆਪਣਾ ਤੇ ਪਲਾਂਟ ਨੇ ਵੀ ਇਹਨਾਂ ਨੂੰ ਪ੍ਰਾਈਵੇਟਾਈਜੇਸ਼ਨ ਵੱਲ ਲੈ ਜਾਇਆ ਜਾ ਸਕੇ। ਇਹ ਜਿਹੜੀ ਸਾਰੀ ਨੀਤੀ ਸੀਗੀ, ਜਦੋਂ ਸਾਡੇ ਚੇਅਰਮੈਨ ਸਾਹਿਬ ਮਾਨਯੋਗ ਨਰਿੰਦਰ ਸਿੰਘ ਸ਼ੇਰਗਿੱਲ ਜੀ ਆਏ, ਮਿਲਕਫੈਡ ਦਾ ਅਹੁਦਾ ਸੰਭਾਲਿਆ, ਤਾਂ ਅਸੀਂ ਉਹਨਾਂ ਨੂੰ ਦੱਸਿਆ ਤੇ ਫਿਰ ਉਹਨਾਂ ਨੇ ਇਹਦੀ ਘੋਖ ਪੜਤਾਲ ਕੀਤੀ ਤੇ ਪਤਾ ਲੱਗਿਆ ਵੀ 850 ਮੁਲਾਜ਼ਮ ਜਿਹੜਾ ਭਰਤੀ ਕੀਤਾ ਸੀਗਾ ਇਸ ਨਿਯਮਾਂ ਅਧੀਨ, ਉਹਦੇ ਵਿੱਚੋਂ 600 ਬੰਦਾ ਨੌਕਰੀ ਛੱਡ ਕੇ ਚਲਾ ਗਿਆ ਜੀ। ਤਾਂ ਇਹਦੇ ਨੁਕਸਾਨ ਸਾਨੂੰ ਕਾਫੀ ਹੋਇਆ। ਉਸ ਤੋਂ ਬਾਅਦ 24 ਤਰੀਕ ਨੂੰ ਜੀ, 24 ਫਰਵਰੀ ਨੂੰ ਇਸ ਦਾ ਏਜੰਡਾ ਬੋਰਡ ਦੇ ਵਿੱਚ ਪਾਇਆ ਗਿਆ, ਜਿਸ ਦੀ ਪ੍ਰਵਾਨਗੀ ਕੱਲ੍ਹ ਸਾਨੂੰ ਰਜਿਸਟਰਾਰ ਸਹਿਕਾਰੀ ਸਭਾਵਾਂ ਤੋਂ ਮਿਲੀ ਆ, ਜਿਸ ਦੇ ਸੰਬੰਧ ਵਿੱਚ ਅਸੀਂ 7 ਮਾਰਚ ਤੋਂ ਲਗਾਤਾਰ ਮੋਹਾਲੀ ਵਿਖੇ ਧਰਨਾ ਲਗਾਇਆ ਹੋਇਆ ਸੀਗਾ ਸ਼ਾਂਤਪੂਰਵਕ। ਤੇ ਇਸ ਧਰਨੇ ਦੀ ਖਾਸੀਅਤ ਹੈ ਵੀ 1 ਰੁਪਏ ਦਾ ਨੁਕਸਾਨ ਵੀ ਅਸੀਂ ਕਿਸੇ ਵੀ ਪਲਾਂਟ ਨੂੰ ਤੇ ਮਿਲਕਫੈਡ ਨੂੰ ਹੋਣ ਨਹੀਂ ਦਿੱਤਾ। ਸ਼ਾਂਤਮਈ ਢੰਗ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਤੇ ਇੰਨੀ ਖੁਸ਼ੀ ਹੈ ਵੀ ਸਾਰੇ ਪੰਜਾਬ ਦੇ ਪਲਾਂਟ ਅਤੇ ਮਿਲਕਫੈਡ ਦਾ ਦੁੱਧ ਅਤੇ ਨੌਕਰੀਆਂ, ਤਨਖਾਹਾਂ, ਮੁਲਾਜ਼ਮਾਂ ਦੇ ਜਿਹੜੇ ਹੱਕ ਨੇ ਉਹ ਅਸੀਂ ਬਚਾ ਲਏ।
ਵੀਰੇ, ਜਿਹੜੀ ਨਵੀਂ ਪਾਲਿਸੀ ਪਿਛਲੀਆਂ ਸਰਕਾਰਾਂ ਨੇ ਬਣਾਈ ਸੀ, ਉਹਦੇ ਵਿੱਚ ਹੈ ਕੀ ਸੀ? ਖੁੱਲ੍ਹ ਕੇ ਦੱਸੋ ਵੀ ਉਹਦੇ ਵਿੱਚ ਤੁਹਾਨੂੰ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕੀ ਨੁਕਸਾਨ ਸੀ?
ਉਹਦੇ ਵਿੱਚ ਜਦੋਂ ਦੇਖੋ ਪਾਲਿਸੀ 2018 ਦੇ ਵਿੱਚ ਉਸ ਸਮੇਂ ਦੀ ਸਰਕਾਰ ਨੇ ਲਗਾਈ ਗਈ, ਉਸ ਦੇ ਨਾਲ ਇਹ ਹੋਇਆ ਵੀ ਜੋ ਪੁਰਾਣੀ ਪਾਲਿਸੀ ਚੱਲਦੀ ਸੀਗੀ ਤੇ ਨਵੀਂ ਲਾਈ ਹੈ, ਭਰਤੀ ਕੀਤੇ ਆ, ਉਹਦੇ ਵਿੱਚ ਮੁਲਾਜ਼ਮਾਂ 'ਚ ਵੰਡ ਹੋ ਗਈ। ਉਹਦੇ ਵਿੱਚ ਕੁਝ ਪੇ ਸਕੇਲ ਦੇ ਵਿੱਚ ਵੱਧ ਤਨਖਾਹਾਂ ਲੈਂਦੇ ਸੀ, ਇੱਕੋ ਸੀਟ ਤੇ ਬੈਠ ਕੇ ਇੱਕ ਮੁਲਾਜ਼ਮ ਘੱਟ ਤਨਖਾਹ ਤੇ ਕੰਮ ਕਰਦਾ ਸੀ ਤੇ ਦੂਜਾ ਵੱਧ ਕਰਦਾ ਸੀ। ਇਸ ਦੇ ਨਾਲ ਜਿਹੜਾ ਕੰਮ ਕਰਨ ਦਾ ਤਰੀਕਾ ਉਸ ਦੇ ਵਿੱਚ ਨਿਰਾਸ਼ਾ ਪੈਦਾ ਹੁੰਦੀ ਸੀਗੀ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਵਰਕਰ ਹੈ ਆਇਆ ਸੀਗਾ, ਭਰਤੀ ਕੀਤਾ ਸੀ, ਉਹ ਨੌਕਰੀ ਛੱਡ ਕੇ ਜਾਂਦਾ ਰਿਹਾ। ਇਸ ਕਰਕੇ ਮਿਲਕਫੈਡ ਨੂੰ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ।
ਇਸ ਲਈ ਕਰਕੇ ਜਿਹੜੇ ਉਹ ਘਾਟੇ ਸੀਗੇ, ਉਹਨਾਂ ਨੂੰ ਨਾਪ ਤੋਲ ਕੇ ਕਮੇਟੀ ਦਾ ਗਠਨ ਹੋਇਆ, ਉਹਨਾਂ ਨੇ ਇਹਦੀ ਪੜਤਾਲ ਕੀਤੀ ਪ੍ਰੋਪਰ ਤਰੀਕੇ ਨਾਲ। ਉਸ ਤੋਂ ਬਾਅਦ ਜਾ ਕੇ ਇਹ ਏਜੰਡਾ ਪਾਇਆ ਗਿਆ ਤੇ ਸਰਕਾਰ ਦੀ ਅਗਵਾਈ ਵਿੱਚ, ਪੰਜਾਬ ਸਰਕਾਰ ਦੀ ਅਗਵਾਈ ਵਿੱਚ ਪਿਛਲਾ ਏਜੰਡਾ ਰੱਦ ਕਰਕੇ ਨਵਾਂ ਏਜੰਡਾ ਪਾ ਕੇ ਸਾਰੇ ਮੁਲਾਜ਼ਮਾਂ ਨੂੰ ਇਕਸਾਰਤਾ ਨਾਲ ਕਰਕੇ ਤੇ ਹੁਣ ਅੱਗੇ ਮਿਲਕਫੈਡ ਵਿੱਚ ਭਰਤੀ ਕਰਕੇ ਤੇ ਇਸ ਨੂੰ ਮਿਲਕਫੈਡ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਵੇਗਾ ਜੀ।
ਬਾਈ ਜੀ, ਜਿਹੜੇ ਚੇਅਰਮੈਨ ਨੇ ਮਿਲਕਫੈਡ ਦੇ ਨਰਿੰਦਰ ਸਿੰਘ ਜੀ ਸ਼ੇਰਗਿੱਲ ਤੇ ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਦੇਖੋ ਜੀ, ਜੋ ਕੱਲ੍ਹ ਉਹਨਾਂ ਨੇ ਸਰਕਾਰ ਵੱਲੋਂ ਚਿੱਠੀ ਆਈ ਹੈ ਸਾਨੂੰ ਰਜਿਸਟਰਾਰ ਵੱਲੋਂ, ਅਸੀਂ ਸਾਡੇ ਚੇਅਰਮੈਨ ਸਾਹਿਬ ਨਰਿੰਦਰ ਸਿੰਘ ਸ਼ੇਰਗਿੱਲ ਜੀ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਜੀ ਦਾ ਅਸੀਂ ਸਾਰੀ ਉਮਰ ਉਹਨਾਂ ਦੇ ਰਿਣੀ ਰਹਾਂਗੇ ਤੇ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜੋ ਉਹਨਾਂ ਨੇ ਸਾਡੇ ਤੇ ਜੋ ਫਾਈਲ ਸਾਡੀ ਅੜੀ ਹੋਈ ਸੀ ਕਾਫੀ ਲੰਬੇ ਸਮੇਂ ਤੋਂ RCS ਵੱਲੋਂ, ਉਹ ਉਹਨਾਂ ਨੇ ਕਢਵਾਈ। ਜੋ ਹੱਕ ਸੱਚ ਦੀ ਲੜਾਈ ਸੀ, ਉਸ ਦੇ ਵਿੱਚ ਸਾਨੂੰ ਉਹਨਾਂ ਨੇ ਹੱਕ ਦਿਵਾਇਆ।
ਤਾਂ ਬਾਈ ਜੀ, ਅੱਜ ਜਿਹੜਾ ਪੂਰੇ ਪੰਜਾਬ ਦੇ ਜਿਹੜੇ ਵੇਰਕਾ ਦੇ ਮੁਲਾਜ਼ਮ ਨੇ, ਉਹ ਸਾਰੇ ਤਾਰੀਫਾਂ ਕਰਦੇ ਹੋਣਗੇ ਪੰਜਾਬ ਸਰਕਾਰ ਦੀ।
ਬਿਲਕੁਲ ਜੀ ਬਿਲਕੁਲ। ਕੱਲ੍ਹ ਦੀ ਜਦੋਂ ਦੀ ਚਿੱਠੀ ਆਈ ਆ, ਤੁਸੀਂ ਮੋਹਾਲੀ ਪਲਾਂਟ ਵਿਖੇ ਦੇਖ ਲਓ ਵੀ ਉੱਥੇ ਬੰਬ ਚਲਾਏ ਜਾ ਰਹੇ ਆ ਖੁਸ਼ੀ 'ਚ, ਰਾਤ ਨੂੰ ਦੀਪਮਾਲਾ ਕੀਤੀ ਗਈ ਤੇ ਢੋਲ ਨਗਾਰੇ ਵਜਾ ਕੇ ਭੰਗੜੇ ਪਾਏ ਗਏ ਤੇ ਚੇਅਰਮੈਨ ਸਾਹਿਬ ਦੇ ਘਰੇ ਤੇ ਇੱਥੇ ਮੁੱਖ ਦਫ਼ਤਰ ਵਿਖੇ ਸਵੇਰ ਦੇ ਹੀ ਲੱਡੂ ਵੰਡੇ ਜਾ ਰਹੇ ਆ ਤੇ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਾਰੇ ਪੰਜਾਬ 'ਚ।
ਸੋ ਮਿਲਕਫੈਡ ਦੇ ਚੇਅਰਮੈਨ ਨਰਿੰਦਰ ਸਿੰਘ ਜੀ ਸ਼ੇਰਗਿੱਲ, ਉਹਨਾਂ ਦੇ ਵੱਲੋਂ ਜਿਹੜਾ ਇੱਕ ਇਹਨਾਂ ਦਾ ਕਾਫੀ ਲੰਬੇ ਸਮੇਂ ਤੋਂ ਪ੍ਰਦਰਸ਼ਨ ਚੱਲਦਾ ਸੀ, ਉਹਨੂੰ ਅੱਜ ਕਿਤੇ ਨਾ ਕਿਤੇ ਵਿਰਾਮ ਦਿੱਤਾ ਗਿਆ, ਕਿਉਂਕਿ ਇਹਨਾਂ ਦੀ ਜਿਹੜੀ ਮੰਗ ਸੀ ਉਹਨੂੰ ਪੰਜਾਬ ਸਰਕਾਰ ਦੇ ਵੱਲੋਂ ਐਕਸੈਪਟ ਕੀਤਾ ਗਿਆ। ਜਿਹੜੀ ਪੁਰਾਣੀ ਨਵੀਂ ਨੀਤੀ 2018 ਦੇ ਵਿੱਚ ਬਣੀ ਸੀ, ਉਸ ਨੂੰ ਰੱਦ ਕਰਕੇ ਜਿਹੜੀ ਪੁਰਾਣੀ ਨੀਤੀ ਸੀ ਉਸ ਦੇ ਤਹਿਤ ਹੀ ਜਿਹੜਾ ਅੱਗੇ ਹੁਣ ਮਿਲਕਫੈਡ ਦਾ ਕੰਮ ਚੱਲੇਗਾ, ਵੇਰਕਾ ਦਾ ਕੰਮ ਚੱਲੇਗਾ। ਸੋ ਸਾਰੇ ਮੁਲਾਜ਼ਮਾਂ ਦੇ ਵਿੱਚ ਅੱਜ ਖੁਸ਼ੀ ਦੀ ਲਹਿਰ ਆ। ਪੰਜਾਬ ਸਰਕਾਰ ਦਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ, ਮਿਲਕਫੈਡ ਦੇ ਚੇਅਰਮੈਨ ਨਰਿੰਦਰ ਸਿੰਘ ਜੀ ਸ਼ੇਰਗਿੱਲ ਦਾ ਜਿਹੜਾ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਮਿਲਕਫੈਡ ਆਫਿਸ ਚੰਡੀਗੜ੍ਹ ਤੋਂ।